ਮਨੁੱਖ ਜੇ ਧਨ ਖੱਟਦਾ ਹੈ ਉਹ ਵੀ ਮੈਂ ਮੈਂ ਕਰਕੇ ਖੱਟਦਾ, ਤੇ ਜੇ ਧਨ ਗਵਾਉਂਦਾ ਹੈ ਤੇ ਉਹ ਵੀ ਮੈਂ ਮੈਂ ਕਰਕੇ ਗਵਾਉਂਦਾ ਹੈ। ਜੇ ਕਮਾਈ ਕਰਦਾ ਤੇ ਉਹ ਵੀ ਕਹਿੰਦਾ ਵੀ ਮੈਂ ਕਮਾਈ ਕਰਕੇ ਲਿਆਇਆ। ਬਹੁਤੀ ਵਾਰ ਘਰਾਂ ਦੇ ਵਿੱਚ ਛੋਟੀਆਂ-ਛੋਟੀਆਂ ਗੱਲਾਂ ਜਦੋਂ ਗੁਰੂ ਘਰ ਦੇ ਵਿੱਚੋਂ ਆਪਾਂ ਸਿੱਖਣ ਦਾ ਯਤਨ ਨਾ ਨਾ ਕਰੀਏ ਤੇ ਕਈ ਵਾਰੀ ਕਮਾਈਆਂ ਦੇ ਪਿੱਛੋਂ ਹੀ ਲੜਾਈ ਹੋਣੀ ਸ਼ੁਰੂ ਹੋ ਜਾਂਦੀ। ਇੱਕ ਕਹਿੰਦਾ ਵੀ ਮੈਂ ਵੱਧ ਕਮਾਉਂਦਾ, ਮੀਆਂ ਬੀਬੀ ਦੇ ਵਿੱਚ ਅਣਬਣ ਹੋ ਜਾਏ, ਉਹ ਕਹਿੰਦਾ ਮੈਂ ਘੱਟ ਕਮਾਉਂਦਾ, ਮੈਂ ਵੱਧ ਕਮਾਉਂਦਾ, ਤੇ ਕਈ ਵਾਰੀ ਘਰਾਂ ਦੇ ਵਿੱਚ ਆਪਸੀ ਪਿਆਰ ਇਤਫਾਕ ਖਤਮ ਹੀ ਹੋ ਜਾਂਦਾ। ਤੂੰ ਕੀ ਕਮਾਇਆ, ਤੂੰ ਕੀ ਕੀਤਾ ਮੇਰੇ ਲਈ? ਕਈ ਵਾਰੀ ਬੰਦਾ ਇਹੋ ਜਿਹੀਆਂ ਗੱਲਾਂ ਦਾ ਸ਼ਿਕਾਰ ਹੁੰਦਾ, ਕਿਉਂਕਿ ਮਨੁੱਖ ਆਪਣੀ ਹੋਂਦ ਵੱਖਰੀ ਸਮਝਦਾ, ਅੱਡਰੀ ਸਮਝਦਾ ਪਰਮਾਤਮਾ ਤੋਂ। ਪਰ ਸਤਿਗੁਰੂ ਕਹਿੰਦੇ ਹਉ ਵਿੱਚ ਖੱਟਿਆ, ਹਉ ਵਿੱਚ ਲਿਆ, ਹਉ ਵਿੱਚ ਗਿਆ, ਹਉ ਵਿੱਚ ਸਚਿਆਰ ਕੂੜਿਆਰ। ਮਨੁੱਖ ਜਿੰਨੇ ਵੀ ਸੱਚੇ ਹੋਣ ਦੇ ਕਰਮ ਕਰਦਾ, ਰੱਬ ਤੋਂ ਅੱਡਰੀ ਤੇ ਵੱਖਰੀ ਹੋਂਦ ਆਪਣਾ ਪ੍ਰਤੱਖ ਕਰਕੇ ਵੀ ਮੈਂ ਰੱਬ ਤੋਂ ਵੱਖਰਾ ਹਾਂ। ਸਤਿਗੁਰੂ ਕਹਿੰਦੇ ਸਚਿਆਰ ਕੂੜਿਆਰ, ਹਉ ਵਿੱਚ ਪਾਪ ਪੁੰਨ ਵਿਚਾਰ। ਹੰਕਾਰ ਦੇ ਵਿੱਚ ਹੀ ਇਹ ਮਨੁੱਖ ਪਾਪ ਅਤੇ ਪੁੰਨਾਂ ਦੀ ਵਿਚਾਰ ਕਰਦਾ ਹੈ। ਫਿਰ ਅੱਗੇ ਗੁਰੂ ਸਾਹਿਬ ਕਹਿੰਦੇ ਹਉ ਵਿੱਚ ਨਰਕ ਸੁਰਗ ਅਵਤਾਰ। ਜੇ ਕਿਤੇ ਇਹ ਮਨੁੱਖ ਨਰਕਾਂ ਤੇ ਸਵਰਗਾਂ ਦੀ ਗੱਲ ਵੀ ਕਰੇ ਤੇ ਇਹ ਹੰਕਾਰ ਦਾ ਮਾਰਿਆ ਹੋਇਆ ਹੀ, ਹੰਕਾਰ ਦੇ ਵਿੱਚ ਹੀ ਇਹ ਨਰਕ ਸੁਰਗ ਅਵਤਾਰਾਂ ਦੀ ਗੱਲ ਕਰਦਾ ਹੈ, ਕਿਉਂਕਿ ਰੱਬ ਨੂੰ ਆਪਣੇ ਨਾਲ ਹਮੇਸ਼ਾ ਨਹੀਂ ਸਮਝਦਾ। ਨਰਕ ਤੇ ਸੁਰਗ ਤੋਂ ਭੈ ਭੀਤ ਹੁੰਦਾ, ਡਰਦਾ, ਅਵਤਾਰਾਂ ਦੀ ਪੂਜਾ ਕਰਦਾ, ਰੱਬ ਤੋਂ ਵੱਖਰਾ ਹਟ ਕੇ। ਸਤਿਗੁਰੂ ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ, ਅਖੀਰਲੀ ਪੰਕਤੀ ਹੈ, ਕਹਿੰਦੇ ਹਉਮੈ ਬੂਝੈ ਤਾਂ ਦਰ ਸੂਝੈ, ਗਿਆਨ ਵਿਹੂਣਾ ਕਥ ਕਥ ਲੂਝੈ, ਨਾਨਕ ਹੁਕਮੀ ਲਿਖੀਐ ਲੇਖ, ਜਿਹਾ ਵੇਖੈ ਤੇਹਾ ਵੇਖ। ਮਨੁੱਖ ਰੱਬ ਦੇ ਘਰ ਨੂੰ ਉਦੋਂ ਸਮਝਦਾ ਹੈ ਜਦੋਂ ਇਹ ਮਨੁੱਖ ਆਪਣੇ ਅੰਦਰੋਂ ਹੰਕਾਰ ਨੂੰ ਪੈਦਾ ਖਤਮ ਕਰ ਲਏ। ਜਿਹੜਾ ਇਹਦੇ ਅੰਦਰ ਹੰਕਾਰ ਚਿੰਬੜਿਆ ਹੋਇਆ, ਪੈਦਾ ਹੋਇਆ, ਇਹਨੂੰ ਖਤਮ ਕਰ ਲੈ। ਹਉਮੈ ਬੂਝੈ ਤਾਂ ਦਰ ਸੂਝੈ, ਗਿਆਨ ਵਿਹੂਣਾ ਕਥ ਕਥ ਲੂਝੈ। ਨਹੀਂ ਤਾਂ ਗਿਆਨ ਤੋਂ ਵਿਹੂਣਾ ਮਨੁੱਖ ਜ਼ਿੰਦਗੀ ਦੇ ਵਿੱਚ ਲੂਝਦਾ ਰਹਿੰਦਾ ਹੈ, ਆਪਣਾ ਆਪ ਖੁਆਰ ਕਰਦਾ ਰਹਿੰਦਾ ਹੈ। ਕਰਦਾ ਧਾਰਮਿਕ ਕਰਮ ਹੈ, ਪਰ ਹੰਕਾਰ ਦੇ ਕਾਰਨ ਪਰਮਾਤਮਾ ਦੀ ਪ੍ਰਾਪਤੀ ਨਹੀਂ ਕਰ ਸਕਦਾ।